आज़ी आज़ी। सर अब प्रेस कॉन्फ्रेंस की जा रही है कि ये मामला जी अब वीडियो प्रेस कॉन्फ्रेंस जान कर, कर, जा कर देखा थोड़ी ਇਹਦੇ ਵਿੱਚ ਨਾ ਜੀ ਸਾਡੇ ਇੱਥੇ ਲੁੱਟਫੋਹਾਂ ਦੀਆਂ ਵਾਰਦਾਤਾਂ ਕੁਝ ਹੋਈਆਂ ਸੀਗੀਆਂ ਮੁੱਲਾਂਪੁਰ ਦੇ ਏਰੀਆ ਦੇ ਵਿੱਚ ਜਿਸ ਤਰ੍ਹਾਂ ਐਸਐਸਪੀ ਸਾਹਿਬ ਦਾ ਹਦਾਇਤਾ ਨਿਰਦੇਸ਼ ਨਹੀਂ ਕਿ ਆਪਾਂ ਇਹਨਾਂ ਦੇ ਖਿਲਾਫ ਜਿਹੜੀ ਹੈਗੀ ਐ ਵੈਸੇ ਵੀ ਸਾਡੀ ਪੁਲਿਸਿੰਗ ਦਾ 파ਰਟ ਹੈ ਕਰਨਾ ਉਹ ਚ ਅਸੀਂ ਕਾਰਵਾਈ ਕਰਦੇ ਹੋਏ ਮੁੱਲਾਂਪੁਰ ਥਾਣੇ ਦੀਆਂ ਜੀ ਇਹਨਾਂ ਨੇ ਟੀਮਸ ਬਣਾਈਆਂ ਜੀ ਜਿਹਦੇ ਵਿੱਚ ਇੰਸਪੈਕਟਰ ਰਮਨਦੀਪ ਕ੍ਰੀਕਾ ਜੀ ਨੇ ਇਹਨਾਂ ਨੇ ਜਿਹੜੀ ਮੁਹਿੰਮ ਨੂੰ ਲੈਡ ਕੀਤਾ ਤੇ ਅਸੀਂ ਇਹ ਤਿੰਨੋਂ ਜਿਹੜੀਆਂ ਵਾਰਦਾਤਾਂ ਨੇ ਇਹਨਾਂ ਨੂੰ ਬੜੀ ਜਲਦੀ ਹੀ ਇਹਨਾਂ ਨੂੰ ਦੋਸ਼ੀਆਂ ਨੂੰ ਫੜਿਆ ਤੇ ਇਹਨਾਂ ਦੀ ਜਿਹੜੀ ਹੈਗੀ ਖੁਲਾਸਾ ਕੀਤਾ ਜੀ ਇਦੇ ਵਿੱਚ ਕੀ ਹੈ ਕਿ ਤਿੰਨ ਵਾਰਦਾਤਾ ਨੇ ਇੱਕ ਵਾਰਦਾਤ ਹੈਗੀ 6 ਤਰੀਕ ਦੀ ਜਿਹਦੇ ਵਿੱਚ ਸੋਨੇ ਦੀ ਚੈਨ ਤੇ ਵਾਲੀਆਂ ਜਿਹੜੀਆਂ ਖੋਈਆਂ ਜਾਂਦੀਆਂ ਨੇ ਉਹਦੇ ਸਬੰਧ ਦੇ ਵਿੱਚ 100 ਨੰਬਰ ਮੁਕੱਦਮਾ ਅਸੀਂ ਦਰਜ ਕੀਤਾ ਜਿਹਦੇ ਵਿੱਚ ਦੋ ਦੋਸ਼ੀ ਨੇ ਮੋਹਨ ਗਿਰੀ ਤੇ ਵਿਕੀ ਗਿਰੀ ਇਹਨਾਂ ਨੂੰ ਅਸੀਂ ਇਹਦੇ ਵਿੱਚ ਅਰੈਸਟ ਕੀਤਾ ਜਿਹਦੇ ਵਿੱਚ ਇਹਨਾਂ ਦਾ ਜਿਹੜਾ ਯੂਜ਼ ਕੀਤਾ ਹੋਇਆ ਮੋਟਰਸਾਈਕਲ ਸਕੂਟੀ ਅਗਲੀ ਵਾਰਦਾਤ ਕਯੂਜ਼ ਕੀਤੀ ਉਹ ਵੀ ਅਸੀਂ ਜਿਹੜੇ ਹੈਗੇ ਨੇ ਬਰਾਮਦ ਕੀਤੇ ਨੇ ਫਿਰ ਇਹੀ ਬੰਦੇ ਨੇ ਜਿਹੜੇ ਇਹ ਅਲੱਗ ਤੋਂ ਅਸੀਂ ਇੱਕ ਹੋਰ ਜਿਹੜੀ ਹੈਗੀ ਚੇਨ ਖੋ ਦੀ ਵਾਰਦਾਤ ਅਲਟਸ ਜਿਹੜੀ ਹੈਗੀ ਸੁਸਾਇਟੀ ਉਹਦੇ ਕੋਲੇ ਹੋਈ ਸੀਗੀ ਉਹਦੇ ਵਿੱਚ ਵੀ ਜਿਹੜੇ ਇਹ ਬੰਦੇ ਜਿਹੜੇ ਹੈਗੇ ਗ੍ਰਿਫਤਾਰ ਕੀਤੇ ਗਏ ਨੇ ਇਹਨਾਂ ਦੇ ਨਾਲ ਦੋ ਹੋਰ ਇਹਨਾਂ ਦੇ ਸਹਿਯੋਗੀ ਨੇ ਜਿਨ੍ਹਾਂ ਨੂੰ ਦਰਾਨੇ ਤਫਤੀਸ਼ ਦੇਖਿਆ ਜਾਊਗਾ ਪਲੱਸ ਇੱਕ ਹੋਰ ਨਵੀਂ ਵਾਰਦਾਤ ਹੋਈ ਜਿਹੜੀ ਹੈਗੀ ਹੈ 15 6 ਨੂੰ ਜਿਹੜੀ ਹੈਗੀ ਵਾਰਦਾਤ ਹੁੰਦੀ ਹੈ ਇਜ ਕੀ ਹੈ ਕਿ ਆਪਣਾ ਇੱਕ 103 ਨੰਬਰ ਅਸੀਂ ਜਿਹੜੇ ਦੇ ਉੱਤੇ ਮੁਕੱਦਮਾ ਦਰਜ ਕੀਤਾ ਹੈ ਜਿਦੇ ਵਿੱਚ ਸੰਤੋਸ਼ ਕੁਮਾਰ ਤੇ ਲਲਿਤ ਕੁਮਾਰ ਨੇ ਇਹ ਦੋਸ਼ੀ ਪਾਏ ਗਏ ਨੇ ਇਹਦੇ ਵਿੱਚ ਜਿਹੜਾ ਲਲਿਤ ਹੈਗਾ ਇਹ ਆਟੋ ਚਲਾਉਂਦਾ ਸੀਗਾ ਅੱਛਾ ਆਟੋ ਦੇ ਵਿੱਚ ਦੂਜਾ ਦਾ ਸਹਿਯੋਗੀ ਉਹਦੇ ਵਿੱਚ ਬੈਠਾ ਸੀਗਾ ਤਾਂ ਇੱਕ ਲੇਡੀ ਹੈ ਜਿਹੜੀ ਉਹ ਚੰਡੀਗੜ੍ਹ ਸਾਈਡ ਤੋਂ ਇਧਰਲੇ ਪਾਸੇ ਆ ਰਹੀ ਸੀਗੀ ਮੋਲਾਪੁਰ ਸਾਈਡ ਜਦੋਂ ਉੱਤਰਦੀ ਹੈ ਇਹਦੀਆਂ ਵਾਲੀਆਂ ਸਨੇਚ ਕਰਕੇ ਭੱਜ ਜਾਂਦਾ ਅੱਛਾ ਉਹਦਾ ਅਸੀਂ ਜਿਹੜਾ ਹੈਗਾ ਨਾਲ ਦੀ ਨਾਲ ਹੀ ਫੌਰੀ ਜਦੋਂ ਸਾਡੇ ਤੱਕ ਇਨਫਾਰਮੇਸ਼ਨ ਆਉਂਦੀ ਹੈ ਤਾਂ ਟੀਮ ਲੱਗਦੀਆਂ ਨੇ ਤਾਂ ਇਹਦਾ ਪਿੱਛਾ ਮਤਲਬ ਕਿ ਜਿਹੜਾ ਹੈਗਾ ਸੀਸੀਟੀਵੀਜ਼ ਦਾ ਹੋਰ ਸਾਰਾ ਕੁਝ ਚੈੱਕ ਚੁੱਕ ਕਰਕੇ ਅਸੀਂ ਅਲਟੀਮੇਟਲੀ ਉਸ ਬੰਦੇ ਨੂੰ ਰਾਉਂਡ ਅਪ ਕਰ ਲੈਣੇ ਆ ਉਹਨਾਂ ਦੀਆਂ ਚੀਨੀਆਂ ਵੀ ਬਰਾਮਦ ਹੋ ਗਈਆਂ ਨੇ ਜਿਹੜੀਆਂ ਵਾਲੀਆਂ ਸੀਗੀਆਂ ਉਹ ਬਰਾਮਦ ਹੋ ਗਈਆਂ ਨੇ ਠੀਕ ਹੈ ਜੀ ਤੇ ਇਹਨਾਂ ਦਾ ਆਟੋ ਵੀ ਕਬਜ਼ੇ ਚ ਲੈ ਲਿਆ ਤੇ ਇਸੇ ਤਰੀਕੇ ਦੇ ਨਾਲ ਜਿਹੜੇ ਹੈਗੇ ਨੇ ਇਹ ਚਾਰ ਦੋਸ਼ੀ ਤਿੰਨ ਵੱਖ-ਵੱਖ ਮੁਕੱਦਮਿਆਂ ਦੇ ਵਿੱਚ ਇਹ ਅਰੈਸਟ ਕੀਤੇ ਗਏ ਨੇ ਤੇ ਜੋ ਚੀਨ ਸਨੇਚਿੰਗ ਦਾ ਜੋ ਸਮਾਨ ਸੀਗਾ ਇਹਨਾਂ ਦਾ ਜਾਂ ਵਾਲੀਆਂ ਵਗੈਰਾ ਉਹ ਸਾਰੀਆਂ ਬਰਾਮਦ ਕੀਤੀ ਅਸਲ ਜਿਹੜੇ ਇਹ ਵਹੀਕਲ ਯੂਜ਼ ਕਰਦੇ ਸੀ ਮੋਟਰਸਾਈਕਲ ਜਾਤ ਦੀ ਗੱਲ ਕਰਦੇ ਉਹ ਆਪਣੇ ਇਹਨਾਂ ਦੇ ਜਾਂ ਫਿਰ ਉਹ ਵੀ ਚੋਰੀ ਦੇ ਨਹੀਂ ਕਿ ਹੁਣ ਜਿਹੜੀ ਸਾਡੇ ਕੋਲ ਇੱਕ ਸਕੂਟੀ ਤੇ ਮੋਟਰਸਾਈਕਲ ਹੈ ਜੀ ਇਹਨਾਂ ਦੀ ਪੁੱਛਗਿੱਛ ਚ ਪਤਾ ਲੱਗਿਆ ਕਿ ਉਹ ਵੀ ਜਿਹੜਾ ਹੈਗਾ ਚੋਰੀ ਦਾ ਸੀਗਾ ਉਹ ਹੁਣ ਚੋਰੀ ਦਾ ਸੀਗਾ ਉਸ ਸੰਬੰਧੀ ਅਸੀਂ ਜਿਹੜਾ ਹੈਗਾ ਅੱਗੇ ਜਿਹੜਾ ਹੈਗਾ ਆਈਡੈਂਟੀਫਾਈ ਕਰ ਰਹੇ ਹਾਂ ਇੱਕ ਜਿਹੜਾ ਹੈਗਾ ਵਹੀਕਲ ਉਹ ਬਿਲੋਂਗਿੰਗ ਦੇ ਏਰੀਏ ਤੋਂ ਤੇ ਇੱਕ ਜਿਹੜਾ ਹੈਗਾ ਰੋਪੜ ਸਾਈਡ ਤੋਂ ਜਿਹੜਾ ਹੈਗਾ ਸਾਨੂੰ ਆਇਡੈਂਟੀਫਾਈ ਹੋਇਆ ਉਹਦੇ ਬਾਰੇ ਅਸੀਂ ਉਹਨਾਂ ਦੇ ਜਿਹੜੇ ਮਾਲਕਾਂ ਨਾਲ ਵਾਰਸਾਂ ਨਾਲ ਤੇ ਸਬੰਧਤ ਥਾਣੇ ਨਾਲ ਤਾਲਮਿਲ ਕਰ ਰਹੇ ਹਾਂ ਤਾਂ ਉਹ ਦੋ ਜਿਹੜੀਆਂ ਚੀਜ਼ਾਂ ਸੀਗੀਆਂ ਉਹ ਵੀ ਚੋਰੀ ਦੀਆਂ ਸੀਗੀਆਂ ਦੋਨੋਂ ਵਹੀਕਲ ਹਾਂਜੀ ਜੀ ਅੱਛਾ ਹੋਰ ਕਿੱਥੇ ਕਿੱਥੇ ਮਾਮਲੇ ਦਰਦ ਨੇ ਪਹਿਲਾਂ ਕਿੰਨੀ ਕਿੰਨਾਂ ਦੇ ਉੱਤੇ ਵਾਰਦਾਤ ਹੋਈ ਜਿਹੜੇ ਉਸ ਤਰੀਕੇ ਦੀ ਮਾਮਲਾ ਜਿਸ ਤਰ੍ਹਾਂ ਜੀ ਮੈਂ ਤੁਹਾਨੂੰ ਦੱਸਿਆ ਜਿਹੜੇ ਆਹ ਵਿੱਕੀਗਰੀ ਤੇ ਮੋਹਨਗਰੀ ਨੇ ਇਹਨਾਂ ਦੋਨਾਂ ਦੇ ਉੱਤੇ ਹੁਣ ਤਿੰਨ ਤੋਂ ਚਾਰ ਪਰਚੇ ਦਰਜ ਹੋ ਗਏ ਨੇ ਠੀਕ ਹੈ ਜੀ ਇਹਨਾਂ ਦੇ ਉੱਤੇ ਪਹਿਲਾਂ ਮੁੱਲਾਪੁਰ ਦੇ ਵਿੱਚ ਵੀ ਇਹਨਾਂ ਦੇ ਉੱਤੇ ਸਨੇਚਿੰਗ ਦਾ ਪਰਚਾ ਦਰਜ ਸੀਗਾ ਤੇ ਹੁਣ ਵੀ ਜਿਹੜੇ ਹੈਗੇ ਨੇ ਇੱਥੇ ਦਰਜ ਹੋਏ ਨੇ ਇਸੇ ਤਰੀਕੇ ਨਾਲ ਜਿਹੜੇ ਲਲਿਤ ਕੁਮਾਰ ਤੇ ਸੰਤੋਸ਼ ਕੁਮਾਰ ਆ ਉਹਨਾਂ ਦੇ ਉੱਤੇ ਸਾਡੇ ਕੋਲੇ ਹਜੇ ਇਹੀ ਪਰਚਾ ਆਇਆ ਹੈ ਹਜੇ ਪਹਿਲਾਂ ਉਹਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਸਾਹਮਣੇ ਨਹੀਂ ਆਇਆ ਉਹ ਬਾਕੀ ਅਸੀਂ ਵਾਚ ਰਹੇ ਹਾਂ ਤੇ ਕਿੰਨੇ ਦਿਨ ਬਾਅਦ ਮਾਨਸਿੰਗ ਇਹ ਹੁਣ ਰਿਮਾਂਡ ਇਹਨਾਂ ਦਾ ਲਵਾਂਗੇ ਜੀ ਪਹਿਲਾਂ ਤਿੰਨ ਚਾਰ ਤੰਦਾਰੇ ਰਿਮਾਂਡ ਲਿੱਤਾ ਹੋਇਆ ਸੀਗਾ ਠੀਕ ਹੈ ਰਿਮਾਂਡ ਲੈ ਕੇ ਸਾਰੀਆਂ ਇਹਨਾਂ ਬਰਾਮਦ ਕਰਾਈਆਂ ਗਈਆਂ ਨੇ ਅਸੀਂ ਹੁਣ ਦੁਬਾਰਾ ਜਿਹੜਾ ਹੈਗਾ ਮਾਨਯੋਗ ਅਦਾਲਤ ਚ ਪੇਸ਼ ਕਰਕੇ ਅੱਗੇ ਹੋਰ ਵੀ ਜੋ ਰਿਕਵਰੀਆਂ ਚ ਹੋ ਸਕਦੀਆਂ ਨੇ ਉਹਦੇ ਸਬੰਧ ਚ ਦੇਖਾਂਗੇ ਲੱਗਦਾ ਕਿ ਰਿਮਾਂਡਦਾਰ ਹੋਰ ਵੀ ਜਿਹੜੀਆਂ ਵਾਰਦਾਤਾਂ ਕੀਤੀਆਂ ਹੋਈਆਂ ਨੇ ਉਹ ਵੀ ਇੱਕ ਬਿਲਕੁਲ ਜੀ ਮਾੜੇ ਬੰਦੇ ਨੇ ਇਹ ਇਹਨਾਂ ਦਾ ਜਿਹੜਾ ਹੈਗਾ ਪੁਛਕਿਛ ਚੰਨਾਲੀ ਪਤਾ ਲੱਗੂਗਾ ਵੀ ਇਹ ਹੋਰ ਕਿੱਥੇ ਕਿੱਥੇ ਇਹਨਾਂ ਨੇ ਕੀ ਕੀ ਵਾਰਦਾਤਾ ਕੀਤੀਆਂ ਨੇ ਲਾਈਕ ਮੋਟਰਸਾਈਕਲ ਸਕੂਟੀ ਦਾ ਜਿੰਮੀ ਮੈਂ ਤੁਹ ਦਾ ਸਫਰ ਦੇ ਵਿੱਚ ਜਾਂ ਫਿਰ ਰੋਡ ਦੇ ਉੱਤੇ ਜਾ ਰਹੇ ਫੌਨ ਸੌਂਦੇ ਜਾਂਦੇ ਨੇ ਉਹਨਾਂ ਨੂੰ ਕਿਸ ਤਰ੍ਹਾਂ ਦੇਖੋ ਜੀ ਮੇਰੀ ਦੇਖੋ ਸਾਡਾ ਤਾਂ ਸਾਨੂੰ ਤਾਂ ਇਹ ਹੈ ਵੀ ਬੰਦਾ ਜਿਹੜਾ ਵੀ ਰੋਡ ਤੇ ਜਾਵੇ ਉਹ ਨਿਸ਼ਚਿੰਤ ਹੋ ਕੇ ਜਿਹੜਾ ਹੈਗਾ ਆਪ ਦਾ ਜਾ ਸਕੇ ਉਹਨੂੰ ਕੋਈ ਚਿੰਤਾ ਨਾ ਹੋਵੇ ਸਾਡੀ ਜਿਹੜੀ ਹੈਗੀ ਪ੍ਰਾਇੋਰਟੀ ਇਸ ਗੱਲ ਦੀ ਹੈ ਵੀ ਲੋਕਾਂ ਨੂੰ ਇਸ ਤਰੀਕੇ ਦਾ ਸੀ ਪ੍ਰਸ਼ਾਸਨ ਦੇਣਾ ਹੈ ਬਟ ਹਾਂ ਆਪਾਂ ਜੇ ਪ੍ਰੀਵੈਂਟਿਵ ਵੀ ਲੋਕ ਆਪਣਾ ਕੁਝ ਲੈ ਲੈਣ ਤੇ ਕੋਈ ਅਣਸੁਖਾਵੀ ਘਟਨਾ ਤੋਂ ਬਚਾਅ ਹੋ ਸਕਦਾ ਹੈ ਤੇ ਉਸ ਤੋਂ ਬਾਅਦ ਅਸੀਂ ਟਰੇਸ ਕਰਨ ਲਈ ਤਾਂ ਅਸੀਂ ਲੱਗਾਂਗੇ ਪਰ ਜਿਹੜਾ ਹੈਗਾ ਇਹਨਾਂ ਜ਼ਰੂਰ ਕਰ ਸਕਦੇ ਨੇ ਵੀ ਜਦੋਂ ਸੜਕ ਦੇ ਉੱਤੇ ਨੇ ਕਿ ਪਬਲਿਕ ਸਪੇਸ ਤੇ ਹੈਗੇ ਨਹੀਂ ਤਾਂ ਥੋੜਾ ਜਿਹਾ ਅਵੇਸਲੀ ਨਾ ਹੋਣ ਬੰਦੇ ਥੋੜਾ ਜਿਹਾ ਆਪਣਾ ਆਲਾ ਦਵਾਲਾ ਉਹਨਾਂ ਨੇ ਵਾਚਾ ਹੋਵੇ ਤੇ ਜੇ ਕੋਈ ਐਸੀ ਜੀ ਵਾਰਦਾਤ ਹੁੰਦੀ ਹੈ ਤਾਂ ਉਹਨੂੰ ਛਪਾਉਣ ਦੀ ਜਾਂ ਉਸ ਚੀਜ਼ ਨੂੰ ਅਣਗੌਲਿਆ ਕਰਨ ਦੀ ਲੋੜ ਨਹੀਂ ਹੈ ਉਹ ਸਾਨੂੰ ਇਮੀਡੀਏਟਲੀ ਰਿਪੋਰਟ ਕਰੋ ਹੁਣ ਇਹ ਵੀ ਰਿਪੋਰਟ ਸਾਡੇ ਕੋਲੇ ਹੋਈਆਂ ਵਾਰਦਾਤਾਂ ਮੈਂ ਤੁਹਾਨੂੰ ਜਿਵੇਂ ਦੱਸਿਆ ਵੀ ਇੱਕ ਪਹਿਲੀ ਵਾਰ ਦਾ 6 ਤਰੀਕ ਦੀ ਹੈ ਠੀਕ ਹੈ ਦੂਜੀ ਵਾਰ ਦਾ ਜਿਹੜੀ ਹੈਗੀ 11 ਤਰੀਕ ਦੇ ਕਰੀਬ ਦੀ ਹੈ ਤੀਜੀ ਵਾਰ ਦਾ 15 ਦੀ ਹੈ ਤਾਂ ਅੱਜ ਦੀ 18 ਤਰੀਕ ਦੇ ਵਿੱਚ ਆਪਾਂ ਬੈਠੇ ਆ ਇਹ ਬੰਦੇ ਨੂੰ ਅਰੈਸਟ ਕਰ ਲਿਆ ਗਿਆ ਤੇ ਇਹਨਾਂ ਤੋਂ ਰਿਕਵਰੀਆਂ ਵੀ ਕੀਤੀਆਂ ਗਈਆਂ ਨੇ ਕਈ ਵਾਰ ਕੁਝ ਜਿਹੜੇ ਦੋਸ਼ੀ ਨੇ ਬਚ ਵੀ ਜਾਂਦੇ ਨੇ ਕਿਉਂਕਿ ਉਹਨਾਂ ਦਾ ਕੋਈ ਟ੍ਰੇਸ ਨਾ ਮਿਲੇ ਪਰ ਜੇ ਪਬਲਿਕ ਸਾਨੂੰ ਟਾਈਮਲੀ ਦੱਸ ਦੇ ਤਾਂ ਇਹਨਾਂ ਦੀ ਕੋਈ ਹੋਰ ਵੱਖਰੀ ਜਿਹੜੀ ਕੋਈ ਹੋਰ ਨਵੀਂ ਕਾਰਵਾਈ ਨੂੰ ਇੰਜਾਮ ਦਿੰਦੇ ਉਦੋਂ ਪਹਿਲਾਂ ਜਿਹੜੇ ਹੈਗੇ ਨੇ ਬੰਦੇ ਫੜੇ ਜਾ ਸਕਦੇ ਨੇ ਤੇ ਉਹਨਾਂ ਨੂੰ ਸਵਾਰੀਆਂ ਦੇ ਨਾਲ ਵੀ ਇਹਨਾਂ ਸਨੇਸ਼ਨ ਕਰਦੇ ਰਹੇ ਨੇ ਜਾਂ ਫਿਰ ਆਪਕਾ ਇਹ ਪਹਿਲਾ ਹੀ ਜਿੰਨਾ ਜੀ ਹਜੇ ਤੱਕ ਪਤਾ ਲੱਗਿਆ ਇਹ ਪਹਿਲਾ ਹੀ ਇਨਸੀਡੈਂਟ ਇਹਨਾਂ ਤੋਂ ਸਮਝ ਆਇਆ ਠੀਕ ਹੈ ਜੀ ਹਜੇ ਜਿਹੜੀ ਹੈਗੀ ਬਾਕੀ ਅਸੀਂ ਤਫਤੀਸ਼ ਕਰ ਰਹੇ ਹਾਂ ਇਹਨਾਂ ਦਾ ਰਿਮਾਂਡ ਵੀ ਲੈ ਰਹੇ ਹਾਂ ਜੀ ਜੇ ਅਸੀਂ ਕੁਝ ਕੁਛ ਕਰਾਂਗੇ ਕਿ ਪਹਿਲਾਂ ਵੀ ਇਹਨਾਂ ਨੇ ਕੋਈ ਐਸੀ ਜੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂ ਨਹੀਂ ਜਾਂ ਸੰਬੰਧਿਤ ਜਿਹੜੇ ਆਸ-ਪਾਸ ਦੇ ਥਾਣੇ ਨੇ ਸਾਡੇ ਨਾਲ ਲੱਗਦੇ ਉੱਥੇ ਵੀ ਅਸੀਂ ਇਹਦੇ ਬਾਰੇ ਪਤਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਇਹ ਕਿੱਥੋਂ ਮਤਲਬ ਕਿ ਇਹਨਾਂ ਦਾ ਕੀ ਪਿੱਛੋਂ ਦਾ ਪਿਛੋਕੜ ਕੀ ਹੈ ਜਿੰਦਾ ਠੀਕ ਜੀ ਧੰਨਵਾਦ